ਕੀ ਹੋਇਆ ਕਿ ਕਿਵੇਂ ਕੁੱਟਮਾਰ ਕਰਦੇ, ਕੀ ਕਰਦੇ ਆ ਸੈਂਟਰ ਦੇ ਵਿੱਚ, ਕਿੱਥੇ ਰੱਖਿਆ ਹੋਇਆ?
ਇਹ ਐਕਚੁਅਲੀ ਆਇਆ ਹੋਈ ਜੀ ਮੇਰੇ ਨਾਲ ਜੀ ਗੱਲ। ਮੈਂ ਨਾ ਜੀ ਦਾਰੂ ਪੀਂਦਾ ਹੁੰਦਾ ਸੀ ਮਾੜੀ ਮੋਟੀ ਘਰੇ ਜੀ, ਤੇ ਮੈਂ ਦਾਰੂ ਪੀਂਦਾ ਸੀਗਾ ਮਾੜੀ ਮੋਟੀ ਘਰੇ ਜੀ, ਤੇ ਮੇਰੇ ਡੈਡੀ ਤੇ ਕੈਂਸਰ ਹੋ ਗਿਆ ਜੀ। ਜਦੋਂ ਕੈਂਸਰ ਸੀ ਪੀਜੀਆਈ ਚ ਅੱਠ ਨੌ ਮਹੀਨੇ ਰੱਖਿਆ ਜੀ ਉਹਨੂੰ, ਉਹਦੀ ਡੈਥ ਹੋ ਗਈ। ਅਸੀਂ ਘਰੋਂ ਜਿਸ ਕਾਰਨ ਨੂੰ ਪਤਾ ਮੈਂ ਬਹੁਤ ਕੰਮ ਹਾਂਜੀ, ਇਹ ਬਹੁਤ ਕੁੱਟਮਾਰ ਕਰਦੇ ਆ।
ਨਹੀਂ, ਸੈਂਟਰ ਦੇ ਵਿੱਚ ਤੁਹਾਡੇ ਨਾਲ ਕਿਵੇਂ ਕਰਦੇ ਮੈਨੂੰ ਇਹ ਦੱਸੋ।
ਜਦੋਂ ਕੋਈ ਰੌਲਾ ਰੂਲਾ ਪਾਉਂਦੇ ਆ ਜੀ, ਉਦੋਂ ਇਹ ਸਾਰੇ ਸਿੱਟ ਲੈਂਦੇ ਆ, ਚੱਪਲਾਂ ਨਾਲ ਕੁੱਟਦੇ ਆ ਜੀ।
ਹੂੰ ਹੂੰ ਹੂੰ।
ਤੇ ਮੰਨ ਕੇ ਚੱਲੋ ਉਦੋਂ ਬਾਅਦ ਮੈਂ ਜੋ ਦਾਰੂ ਵੀ ਪੀਣ ਲੱਗ ਪਿਆ ਜੀ, ਫਿਰ ਮੇਰੇ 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 ਸਿਰ ਪੈਸਾ ਹੋ ਗਿਆ ਜੀ। ਮੈਂ ਆਪਦੀ ਕੁੜੀਆਂ ਨੂੰ ਮੰਨ ਕੇ ਚਲੋ, ਮੈਂ ਸੱਚੀ ਗੱਲ ਹੀ ਦੱਸਦਾ ਜੀ, ਹੁਣ ਝੂਠ ਨਹੀਂ ਮੈਂ ਦੱਸਦਾ ਜੀ। ਤੇ ਜਦੋਂ ਮੈਂ ਮੰਨ ਕੇ ਚੱਲ ਉਹਨੂੰ
ਨਹੀਂ, ਨਿੱਜੀ ਗੱਲਾਂ ਨੂੰ ਛੱਡੋ, ਤੁਸੀਂ ਕੁੱਟਮਾਰ ਕਿਵੇਂ ਕਰਦੇ ਨੇ ਸੈਂਟਰ 'ਚ? ਕਿ ਕਿਉਂ ਕੌਣ ਕੌਣ ਕੁੱਟਦਾ ਹੈ?
ਵੀ ਚੱਪਲਾਂ ਨਾਲ ਕੁੱਟਦੇ ਆ ਜੀ, ਚੱਪਲਾਂ ਨਾਲ ਜੀ। ਇਹ ਇਹ ਜਦੋਂ ਕੋਈ ਮਾੜਾ ਮੋਟਾ ਜੇ ਕੋਈ ਮੰਨ ਕੇ ਚੱਲ ਵੀ ਉੱਚੀ ਬੋਲਦਾ ਜਾਂ ਕੋਈ ਮਾੜਾ ਮੋਟਾ ਕੋਈ, ਜਿਵੇਂ ਉਹ ਦੋ ਬੰਦੇ ਬੈਠੇ ਆ ਜੀ, ਜੇ ਕੋਈ ਸੰਤਾਂ ਨੂੰ ਬੰਦਾ ਮਿਲਣ ਜਾਂਦਾ ਉਧਰ ਜੀ ਵੀ ਮੈਂ ਸੰਤਾਂ ਨੂੰ ਮਿਲਣਾ ਹੈ, ਤਾਂ ਉਹ ਦੋ ਬੰਦੇ ਨਹੀਂ ਮਿਲਣ ਦਿੰਦੇ ਸੰਤਾਂ ਨੂੰ ਜੀ।
ਕਿਉਂ ਕੁੱਟਦੇ, ਕਿਉਂ ਨੇ?
ਸੰਤ ਮੇਰੇ ਕੋਲ ਤੜਕੇ ਆਏ ਆ।
ਤਾਂ ਦੇਖ ਰੇਖ ਕਿਵੇਂ ਹੁੰਦੀ ਹੈ ਸੈਂਟਰ ਦੇ ਵਿੱਚ? ਦੇਖ ਰੇਖ ਕਰਦੇ ਹੋ ਮਾੜੀ ਮੋਟੀ?
ਦੇਖ ਰੇਖ ਦਾ ਰੋਟੀ ਟੁੱਕ ਤਾਂ ਚੰਗਾ ਜੀ, ਇੱਥੇ ਕੋਈ ਆਏ ਤਾਂ ਕੋਈ ਚੱਕਰ ਨਹੀਂ ਜੀ।
ਕਿੰਨੇ ਪੈਸੇ ਲੈਂਦੇ ਮਹੀਨੇ ਦੇ?
ਮਹੀਨੇ ਦਾ ਸਾਥੋਂ ਇਹਨਾਂ ਨੇ ਅੱਠ ਹਜ਼ਾਰ ਰੁਪਏ ਲਿਆ ਜੀ, ਅੱਠ ਹਜ਼ਾਰ ਰੁਪਏ ਮਹੀਨੇ ਦਾ ਜੀ।
ਅੱਠ ਹਜ਼ਾਰ ਰੁਪਏ ਮਹੀਨੇ।
ਹਾਂਜੀ,
ਕਿੰਨੇ ਕੁ ਲੋਕ ਹੋਰ ਤੁਹਾਡੇ ਨਾਲ ਨਸ਼ਾ ਛੱਡ ਰਹੇ, ਕਿੰਨੇ ਕੋਲ ਨੇ?
ਵੀ ਆ ਸਾਰੇ ਆ ਭਰੇ ਹੀ ਪਿਆ ਨਸ਼ਿਆਂ ਨਾਲ। ਵੇਖ ਲਓ ਜੀ, ਇਹਦੇ ਵਿੱਚ ਜੇ ਇੱਕ ਕਮਰੇ 'ਚ ਬਾਰਾਂ ਜਾਣੇ ਮੰਨ ਕੇ ਚੱਲ ਹੈਗੇ ਆ ਦੂਜਾ ਨਸ਼ੇ ਵਾਲੇ ਜੀ, ਤਾਂ ਨੌ ਚਿੱਟੇ ਵਾਲੇ ਆ, ਤਿੰਨ ਦਾਰੂ ਵਾਲੇ ਆ ਜੀ।
ਤੁਹਾਨੂੰ ਪਤਾ ਵੀ ਨਹੀਂ ਇਸ ਤੌਰ ਤੇ ਸੈਂਟਰ ਬਣਾਇਆ ਹੋਇਆ, ਸਮਾਨ ਤਾਂ ਨਹੀਂ ਇਹਨਾਂ ਕੋਲੇ ਤਾਂ।
ਤੇ ਮਾਰਤ ਜੋ ਜਦੋਂ ਮੈਨੇ ਅਸ- ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਆ ਜੀ। ਇੱਕ ਦਿਨ ਇਹਨੂੰ ਇਹ ਵੀ ਇੱਕ ਗੱਲ ਕਹੀ, ਮੈਂ ਤੁਹਾਡਾ ਆਰਟੀਆਈ ਤੋਂ ਚੈੱਕ ਕਰਾਉਂਗਾ। ਕਹਿੰਦੇ ਕੋਈ ਨਹੀਂ, ਤੇਰਾ ਰਾਤ ਨੂੰ ਕਰਾਂਗੇ ਚੱਪਲਾਂ ਨਾਲ।
ਹੂੰ, ਕੁੱਟਮਾਰ ਕਰਦੇ ਆ।
ਹਾਂਜੀ,
ਹੂੰ, ਕਿੰਨਾ ਚਿਰ ਕੁੱਟਮਾਰ ਕਰਦੇ ਨੇ?
ਚ- ਇਹਨਾਂ ਇਹਨਾਂ ਨੂੰ ਅੱਜ ਮੈਨੂੰ ਅੱਜ ਚੌਦਵਾਂ ਪੰਦਰਵਾਂ ਦਿਨ ਆ, ਮੈਨੂੰ ਤਿੰਨ ਚਾਰ ਚਾਰ ਪੰਜ ਵਾਰੀ ਕੁੱਟਤਾ ਇਹਨਾਂ ਨੇ ਜੀ। ਅੱਜ ਵੀ ਮੈਨੂੰ ਕਹਿੰਦੇ ਮੈਨੂੰ ਕੁੱਟਣੀ ਅੱਜ ਵੀ ਹੱਥ ਨੇ ਜੀ ਇਹ।
ਚਲੋ ਚਲੋ, ਭਾਵ ਚਲਾਓ, ਕੋਈ ਗੱਲ ਨਹੀਂ।
ਹਾਂਜੀ, ਮੈਨੂੰ ਅੱਜ ਵੀ ਕੁੱਟਣੀ ਹੈ ਜੀ।
ਹੂੰ
ਤੁਸੀਂ ਲਾ ਲਈ ਵੇਖ ਲਓ, ਭਾਵੇਂ ਤੁਸੀਂ ਆ ਜਿਓ ਹੱਥ ਨੇ ਇੱਥੇ ਹੀ।
ਹੂੰ ਹੂੰ
ਉਹ ਮੇਰੇ ਪਿੰਡ ਵਾਲੇ ਦਾ ਬੰਦੇ ਨੇ ਹੁਣੀ ਕਹਤਾ ਜੀ, ਕਹਿੰਦਾ ਬਸ ਤੈਨੂੰ ਕਹਿੰਦਾ ਹਫਤੇ ਨੇ ਇਹਨਾਂ ਨੂੰ ਜਾਣ ਦੇ ਨਾ ਤੇਰਾ ਬਾਅਦ ਚ ਪਾਉਣਾ ਭੰਗੜਾ ਸੀ ਕਹਿੰਦਾ।
ਹੂੰ। ਹੂੰ। ਬਾਕੀਆਂ ਨੇ ਵੀ ਕੁੱਟਮਾਰ ਨਹੀਂ ਕਰਦੇ ਫਿਰ ਕੀ ਕਰਦੇ ਜੇ ਪਿੰਡ ਬਾਕੀਆਂ?
ਹਾਂ, ਜਿਹੜਾ ਕੋਈ ਰੌਲਾ ਪਾਉਂਦਾ ਉਹ ਹੀ ਭੜਕਾਉਂਦੇ ਆ ਜੀ ਇਹ, ਜਾਂ ਜਿਹੜਾ ਕੋਈ ਬੋਲਦਾ ਮਾੜਾ ਮੋਟਾ ਇਹਨਾਂ ਅੱਗੇ ਜੀ, ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਜੀ।
ਅੱਛਾ। ਹਾਂ,
ਉਹ ਬੋਲਣ ਦਾ ਕਿਸੇ ਨੂੰ ਦਿੰਦੇ ਹੀ ਨਹੀਂ ਜੀ।
ਗੁੰਡਾਗਰਦੀ ਪੂਰੀ ਕਰਦੇ ਸੀ।
ਪੂਰੀ ਜੀ ਪੂਰੀ। ਜਿਹੜੇ ਆਹ ਮੁੰਡੇ ਆ ਡੌਲਿਆਂ ਨੇ ਮੋਟੇ ਜਿੰਨਾ ਜਿਹੜੇ ਰੱਖੇ ਆ ਜੀ, ਇਹ ਸਾਰੇ ਮੁੰਡੇ ਬਾਹਰੋਂ ਚੱਕ ਕੇ ਲਿਆਉਂਦੇ ਆ ਜੀ।
ਹੂੰ ਹੂੰ।
ਵੀ ਇਹ ਹੀ ਮੁੰਡੇ ਕੁੱਟਦੇ ਆ ਜੀ।
ਤੇ ਜ਼ਬਰਦਸਤੀ ਰੱਖਦੇ ਮਤਲਬ ਇੱਥੇ ਜੇ ਕਰਦੇ ਨਾ ਕਹਿੰਦਾ।
ਹਾਂਜੀ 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 ਹਾਂਜੀ। ਇਹਨਾਂ ਜੀ ਸਾਡੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਚਿੱਟਾ ਜੀ, ਸਾਡਾ ਇੱਕ ਰਿਸ਼ਤੇਦਾਰ ਮੁੰਡਾ ਚਿੱਟਾ ਲਾਉਂਦਾ ਸੀਗਾ ਜੀ, ਉਹ ਛੱਡ ਛੁੱਟ ਗਿਆ ਜੀ, ਉੱਥੋਂ ਭੱਜ ਭੁੱਜ ਗਿਆ। ਹੋਰ ਹੁਣ ਮੰਨ ਕੇ ਚੱਲ ਬਾਣਾ ਬੂਣਾ ਪਾ ਕੇ ਹੋਰ ਗੋਲੀਆਂ ਗੱਪੇ ਖਾਣ ਲੱਗ ਪਿਆ ਜੀ ਸਾਰਾ।
ਦਵਾਈ ਵੀ ਤਾਂ ਠੀਕ ਦਿੰਦੇ ਫਿਰ ਇੱਥੇ?
ਦਵਾਈ ਦਵੂਈ ਤਾਂ ਜੀ ਬਸ ਵੈਸੀ ਵੈਸੀ ਹੈ ਜੀ,
ਕੀ ਦਿੰਦੇ ਦਿੰਦੇ ਕੀ ਗੋਲੀ ਦਿੰਦੇ, ਜੀਵਨ ਕੀ ਦਿੰਦੇ?
ਬਸ ਗੋਲੀ ਗੋਲੀਆਂ ਦਿੰਦੇ ਆ ਜੀ।
ਠੀਕ ਹੈ।
ਹਾਂਜੀ, ਬਸ ਨਸ਼ੇ ਪੱਤੇ ਵਾਲੀਆਂ ਗੋਲੀਆਂ। ਕੋਈ ਮੇਰੇ ਮੂੰਹ ਤਾਂ ਨੀਂਦ ਆਉਂਦੀ ਨਹੀਂ ਰਾਤ। ਤੁਸੀਂ ਐ ਕਰੋ ਜੀ, ਤੁਸੀਂ ਪੱਤਰਕਾਰ ਹੋ ਜੀ, ਤੁਸੀਂ ਸਾਰੀ ਰਾਤ ਇੱਥੇ ਬਹਿ ਜਾਓ, ਮੈਨੂੰ ਕੁਛ ਨਾ ਦਿਓ ਹੱਥ ਨੇ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਜੀ। ਤੇ ਮੈਂ ਜਦੋਂ ਇਹਨਾਂ ਤੋਂ ਕੁਛ ਲੈ ਲੈਣਾ, ਮੈਨੂੰ ਤੜਕੇ ਪਤਾ ਲੱਗਦਾ ਜੀ।
ਅੱਛਾ, ਠੀਕ।
ਵੀ ਤੇਰੇ ਪੁੱਤਰ ਨਾਲ ਨਹੀਂ ਮਾਰ ਦੇਣਗੇ। ਮੁੰਡਾ ਮੈਂ ਨੰਬਰ ਦੇ ਦਿੰਦਾ ਮੇਰੀ ਮਾਤਾ ਦਾ ਤੈਨੂੰ, ਮੇਰੇ ਮੁੰਡੇ ਦਾ ਨੰਬਰ ਦੇ ਦਿੰਦਾ ਜੀ।
ਮੇਰੀ ਮਾਤਾ ਦਾ ਨੰਬਰ ਲੈ ਕੇ ਦੱਸ ਦਿੱਤਾ ਸੀਗਾ।
ਕੋਈ ਕਰ ਲੈਣੇ, ਕਰ ਲੈਣੇ।
ਗੱਲ ਗੁੱਲ ਕਰਾਉਂਦੇ ਘਰ ਦੇ ਨਾਲ ਗੱਲ?
ਨਾ ਜੀ, ਕੋਈ ਕਿੱਥੇ ਦੀ ਕੁੱਟਦੇ ਆ ਜੀ, ਤੇ ਮੋਬਾਈਲ ਵੀ ਕਿਸੇ ਕੋਲ ਮਿਲਦੇ ਤਾਂ ਵੀ ਕੁੱਟਦੇ ਆ ਜੀ। ਘਰ ਦੇ ਕੀ ਨਾ ਗੱਲ ਕਰਾਉਂਦੇ ਨਹੀਂ, ਘਰ ਦੇ ਨਾਲ ਤੇ ਗੱਲ ਕਿਸੇ ਨਾਲ ਦੀ ਇਹ ਘਰ ਦਾ ਵੀ ਇੱਕ ਦੋ ਮੁੰਡਿਆਂ ਦੇ ਇੱਥੇ ਭੋਗ ਪੈਣੇ ਸੀਗੇ ਪਿਓ ਫੁੱਫਾ ਦੇ, ਤਾਂ ਵੀ ਨਹੀਂ ਲੈ ਲੁੱਕ ਗਏ ਜੀ। ਇਹ ਸੁਣਾ ਬੋਲਦਾ ਨਹੀਂ ਕੁੱਟਦੇ ਆ।
ਅੱਜ ਕੁਝ ਨਹੀਂ ਹੁੰਦਾ, ਜਿੱਦਾਂ ਅੱਜ ਕੁਝ ਨਹੀਂ ਹੁੰਦਾ।
ਇਹ ਮੈਨੂੰ ਕੁੱਟਣ ਗਿਆ ਜਲਾ ਜੀ ਹੱਥ ਨਾਲ ਤੁਸੀਂ ਤੁਸੀਂ ਗੱਲ ਮਾਰੋ ਨਾ ਜੀ, ਮੈਨੂੰ ਮੈਂ ਕਿਹਾ ਮੈਂ ਕਿਆ ਕਰ।